ਸਵਾਗਤ ਹੈ ਜੀ ਇੱਕ ਨਵੀਂ ਕਹਾਣੀ ਦੇ ਵਿੱਚ। ਮੇਰਾ ਨਾਮ ਸੰਦੀਪ ਹੈ। ਮੈਂ ਬਹੁਤ ਸੋਹਣੀ ਤੇ ਗੁੰਦਮੇ ਸਰੀਰ ਦੀ ਹਾਂ। ਮੇਰੇ ਘਰ ਦੇ ਮੈਨੂੰ ਬਹੁਤ ਪਿਆਰ ਕਰਦੇ ਕਿਉਂਕਿ ਮੈਂ ਘਰ ਵਿੱਚੋਂ ਵੱਡੀ ਸੀ ਤੇ ਮੇਰਾ ਛੋਟਾ ਭਰਾ ਸੀ ਜੋ ਮੇਰੇ ਤੋਂ ਸੱਤ ਸਾਲ ਬਾਅਦ ਹੋਇਆ ਸੀ। ਘਰਦਿਆਂ ਦੇ ਲਈ ਅਸੀਂ ਘਰ ਦੀ ਰੋਸ਼ਨੀ ਸੀ। ਸਾਡੇ ਬਿਨਾਂ ਤਾਂ ਉਹਨਾਂ ਨੂੰ ਹਨੇਰ ਲੱਗਦਾ ਹੈ। ਮੇਰੇ ਮਾਂ-ਪਿਓ ਮੈਨੂੰ ਬਹੁਤ ਪਿਆਰ ਕਰਦੇ ਸੀ। ਕਹਿੰਦੇ ਹੁੰਦੇ ਸੀ ਕਿ ਸੰਦੀਪ ਜਦੋਂ ਵੱਡੀ ਹੋ ਗਈ ਤਾਂ ਇਹਦਾ ਵਿਆਹ ਬੜੀ ਧੂਮ-ਧਾਮ ਨਾਲ ਕਰਾਂਗੇ, ਕਿਸੇ ਵਧੀਆ ਮੁੰਡੇ ਨਾਲ ਇਹਦਾ ਵਿਆਹ ਕਰਕੇ ਇਹਨੂੰ ਸਹੁਰੇ ਘਰ ਤੋਰ ਦੇਵਾਂਗੇ। ਮੈਂ ਬਹੁਤ ਰੋਂਦੀ ਹੁੰਦੀ ਸੀ ਕਿਉਂਕਿ ਮੈਨੂੰ ਵਿਆਹ ਕਰਾਉਣਾ ਬਹੁਤ ਭੈੜਾ ਲੱਗਦਾ ਹੁੰਦਾ ਸੀ। ਮੈਨੂੰ ਲੱਗਦਾ ਹੁੰਦਾ ਸੀ ਕਿ ਘਰ ਦੇ ਮੈਨੂੰ ਘਰ ਵਿੱਚ ਰੱਖਣਾ ਨਹੀਂ ਚਾਹੁੰਦੇ, ਪਰ ਉਹ ਤਾਂ ਮੈਨੂੰ ਬਹੁਤ ਪਿਆਰ ਕਰਦੇ ਸੀ, ਮੇਰੇ ਲਈ ਹਰ ਇੱਕ ਚੀਜ਼ ਹਾਜ਼ਰ ਕਰਦੇ ਸੀ। ਅਸੀਂ ਦੋ ਭੈਣ ਭਰਾ ਸੀ। ਅਸੀਂ ਆਪਸ ਵਿੱਚ ਬੜਾ ਰਲ ਮਿਲ ਕੇ ਰਹਿੰਦੇ ਹੁੰਦੇ ਸੀ। ਮੇਰੀ ਮੰਮੀ ਕਹਿੰਦੀ ਹੁੰਦੀ ਸੀ ਕਿ ਸਾਡੇ ਤੋਂ ਬਾਅਦ ਅਸੀਂ ਤੁਸੀਂ ਦੋਵੇਂ ਭੈਣ ਭਰਾ ਹੀ ਮਿਲਦੇ ਵਰਤਦੇ ਰਹੋ। ਸਾਡੇ ਮਰ ਜਾਣ ਤੋਂ ਬਾਅਦ ਕਿਹੜਾ ਕਿਸੇ ਨੇ ਵੇਖਣ ਆਉਣਾ ਹੈ, ਤੁਸੀਂ ਕੀ ਕਰਦੇ ਹੋ ਜਾਂ ਨਹੀਂ, ਪਰ ਸਾਡੇ ਜਿਉਂਦੇ ਜੀ ਦੋਵੇਂ ਭੈਣ ਭਰਾ ਆਪਸ ਵਿੱਚ ਮਿਲਦੇ ਵਰਤਦੇ ਰਹੋ। ਮੈਂ ਸਕੂਲ ਜਾਂਦੀ ਸੀ ਤਾਂ ਮੇਰੀ ਇੱਕ ਬਹੁਤ ਪੱਕੀ ਸਹੇਲੀ ਸੀ ਸੁਮਨ, ਮੇਰੀ ਸਭ ਤੋਂ ਬੈਸਟ ਫਰੈਂਡ ਸੀ। ਉਹ ਵੀ ਮੈਨੂੰ ਬਹੁਤ ਪਿਆਰ ਕਰਦੀ ਸੀ ਤੇ ਮੈਂ ਵੀ ਉਹਨੂੰ ਬਹੁਤ ਪਿਆਰ ਕਰਦੀ ਸੀ। ਉਹ ਸਕੂਲ ਆਉਂਦੇ ਹੀ ਮੇਰਾ ਮੂੰਹ ਚੁੰਮਦੀ ਸੀ ਤੇ ਮੈਨੂੰ ਘੁੱਟ ਕੇ ਜੱਫੀ ਪਾਉਂਦੀ ਸੀ। ਕਿਸੇ ਫੀਲਿੰਗ ਦੀ ਤਰ੍ਹਾਂ ਮੇਰੇ ਲੱਕ ਤੇ ਹੱਥ ਫੇਰਦੀ ਸੀ। ਮੈਨੂੰ ਇੱਦਾਂ ਲੱਗਦਾ ਸੀ ਜਿੱਦਾਂ ਸੱਚੀ ਸੁਮਨ ਮੈਨੂੰ ਪਿਆਰ ਕਰਦੀ ਹੈ, ਇਸ ਲਈ ਉਹ ਮੈਨੂੰ ਇੱਦਾਂ ਜੱਫੀਆਂ ਪਾ ਕੇ ਮਿਲਦੀ ਆ। ਹਰ ਵੇਲੇ ਸੰਦੀਪ ਸੰਦੀਪ ਕਰਦੀ ਰਹਿੰਦੀ ਸੀ। ਉਹਦੇ ਮੂੰਹ ਤੇ ਮੇਰਾ ਨਾਮ ਹੀ ਰਹਿੰਦਾ ਸੀ। ਮੇਰੇ ਨਾਲ ਹੀ ਖੁਸ਼ ਰਹਿੰਦੀ ਸੀ। ਬਾਥਰੂਮ ਜਾਂਦੀ ਸੀ ਤਾਂ ਮੇਰੇ ਨਾਲ ਕਿਤੇ ਵੀ ਜਾਣਾ ਆਉਣਾ ਮੈਂ ਹੀ ਚਾਹੀਦੀ ਹੁੰਦੀ ਸੀ। ਮੇਰੇ ਨਾਲ ਆਪਣੀਆਂ ਫੀਲਿੰਗਾਂ ਪੂਰੀਆਂ ਕਰਦੀ ਸੀ। ਕਦੇ ਮੇਰੇ ਛਾਤੀ ਤੇ ਹੱਥ ਲਾ ਕੇ ਜ਼ੋਰ-ਜ਼ੋਰ ਨਾਲ ਹੱਸਦੀ ਸੀ, ਤੂੰ ਤਾਂ ਬਹੁਤ ਸੋਹਣੇ ਸਰੀਰ ਦੀ ਆਂ, ਤੇਰੀ ਛਾਤੀ ਦੇ ਨਾਲ ਤੇਰੀ ਫਿਗਰ ਵੀ ਬਹੁਤ ਸੋਹਣੀ ਲੱਗਦੀ ਹੈ। ਜਦ ਕਿ ਮੇਰੀ ਪਿੱਠ ਵੀ ਕਾਫੀ ਭਾਰੀ ਸੀ, ਸੋਹਣੀ ਲੱਗਦੀ ਹੁੰਦੀ ਸੀ। ਕੱਪੜਾ ਪਾਇਆ ਮੇਰੇ ਇੰਨਾ ਜੱਚਦਾ ਸੀ ਕਿ ਹਰ ਕੋਈ ਕਹਿੰਦਾ ਕਿ ਸੰਦੀਪ ਦਾ ਹਰ ਰੰਗ, ਹਰ ਤਰ੍ਹਾਂ ਦਾ ਕੱਪੜਾ ਪਾਇਆ ਸੋਹਣਾ ਲੱਗਦਾ ਹੈ। ਸੁਮਨ ਵੀ ਕੋਈ ਮਾੜੀ ਨਹੀਂ ਸੀ, ਪਰ ਉਹ ਮੇਰੇ ਤੋਂ ਥੋੜ੍ਹੇ ਪਤਲੇ ਸਰੀਰ ਦੀ ਸੀ, ਗੋਰੀ ਚਿੱਟੀ ਸੀ। ਹਮੇਸ਼ਾ ਮੈਨੂੰ ਆਉਂਦੀ ਕਹਿਣ ਲੱਗ ਜਾਂਦੀ ਹੁੰਦੀ ਸੀ ਕਿ ਤੇਰੇ ਨਾਲ ਸੱਚੀ ਮੈਨੂੰ ਬਹੁਤ ਮਜ਼ਾ ਆਉਂਦਾ ਹੈ। ਮੈਂ ਸੋਚਦੀ ਸੀ ਸਹੇਲੀਆਂ ਅਸੀਂ ਪੱਕੀਆਂ ਤਾਂ ਹਾਂ, ਸਾਨੂੰ ਇੱਕ ਦੂਜੇ ਨਾਲ ਰਹਿਣ ਦਾ ਮਜ਼ਾ ਆਊਗਾ, ਪਰ ਉਹ ਹਰ ਰੋਜ਼ ਹੋਰ ਹੀ ਮਜ਼ੇ ਦੀ ਗੱਲ ਕਰਦੀ ਸੀ। ਮੈਨੂੰ ਨਹੀਂ ਪਤਾ ਸੀ ਉਹ ਕਿਹੜੇ ਮਜ਼ੇ ਦੀ ਗੱਲ ਕਰਦੀ। ਹਮੇਸ਼ਾ ਆਲੇ ਦੁਆਲੇ ਰਹਿੰਦੀ ਤੇ ਕਦੀ ਮੇਰਾ ਹੱਥ ਫੜ ਕੇ ਮੁੰਡਿਆਂ ਵਾਂਗ ਫੀਲਿੰਗਾਂ ਲੈਂਦੀ ਤੇ ਕਦੇ ਚੁੰਮਣ ਲੱਗ ਜਾਂਦੀ, ਕਦੇ ਮੈਨੂੰ ਮੋਢੇ ਤੋਂ ਜੱਫੀ ਪਾ ਕੇ ਮੇਰੇ ਕੰਨਾਂ ਦੇ ਕੋਲ ਪਿਆਰ ਜਿਹਾ ਕਰਨ ਲੱਗ ਜਾਂਦੀ। ਮੈਂ ਉਹਨੂੰ ਕਹਿੰਦੀ ਸੀ ਕਿ ਇਸ ਉਮਰ 'ਚ ਤੂੰ ਬਹੁਤ ਬਦਤਮੀਜ਼ੀਆਂ ਮੇਰੇ ਨਾਲ ਕਰਦੀ ਆਂ। ਮੈਂ ਹੱਸ ਕੇ ਕਹਿੰਦੀ ਤਾਂ ਉਹ ਮੈਨੂੰ ਕਹਿੰਦੀ ਕਿ ਇੱਦਾਂ ਨਾ ਕਿਹਾ ਕਰ, ਮੈਨੂੰ ਤੂੰ ਸੋਹਣੀ ਲੱਗਦੀ, ਇਸ ਲਈ ਤੈਨੂੰ ਹੀ ਪਿਆਰ ਕਰਦੀ ਹਾਂ। ਮੇਰਾ ਦਿਲ ਕਰਦਾ ਹੈ ਕਿ ਮੈਂ ਸਾਰੀ ਜ਼ਿੰਦਗੀ ਤੈਨੂੰ ਆਪਣੇ ਕੋਲ ਰੱਖਾਂ। ਪਤਾ ਨਹੀਂ ਕਿਉਂ ਤੈਨੂੰ ਦੇਖ ਕੇ ਤਾਂ ਮੈਨੂੰ ਇੱਕ ਫੀਲਿੰਗ ਜਿਹੀ ਆਉਂਦੀ ਆ।
ਉਹਦੀ ਇਹ ਗੱਲ ਸੁਣ ਕੇ ਮੈਨੂੰ ਅਜੀਬ ਜਿਹਾ ਲੱਗਦਾ ਹੁੰਦਾ ਸੀ, ਕਿਉਂਕਿ ਉਹ ਮੁੰਡਿਆਂ ਵਾਂਗ ਇੱਦਾਂ ਕਰਦੀ ਸੀ, ਜਿੱਦਾਂ ਕੋਈ ਫਿਲਮ ਵਿੱਚ ਮੈਂ ਦੇਖਿਆ ਸੀ, ਕੋਈ ਆਸ਼ਿਕ ਆਪਣੀ ਮਸ਼ੂਕ ਨੂੰ ਕਿੱਦਾਂ ਪਿਆਰ ਕਰਦਾ, ਉੱਦਾਂ ਹੀ ਉਹ ਮੇਰੇ ਨਾਲ ਕਰਦੀ ਸੀ। ਮੈਨੂੰ ਲੱਗਦਾ ਸੀ ਜਿੱਦਾਂ ਸੁਮਨ ਕਿਸੇ ਮੁੰਡੇ ਨੂੰ ਪਿਆਰ ਕਰਦੀ ਹੋਵੇ ਤੇ ਸ਼ਾਇਦ ਉਹਨੂੰ ਮਿਲ ਨਾ ਸਕਦੀ ਹੋਵੇ ਤੇ ਮੇਰੇ ਨਾਲ ਹੀ ਉਹ ਮਾੜੀ ਮੋਟੀ ਫੀਲਿੰਗ ਲੈ ਲੈਂਦੀ ਸੀ। ਮੈਂ ਉਹਨੂੰ ਛੇੜਦੀ ਹੁੰਦੀ ਸੀ ਕਿ ਸੁਮਨ, ਜੇ ਤੂੰ ਕਿਸੇ ਮੁੰਡੇ ਨਾਲ ਪਿਆਰ ਕਰਦੀ ਆ ਤਾਂ ਉਹਨੂੰ ਮਿਲ ਲੈ, ਕਿਉਂ ਮੇਰੇ ਨਾਲ ਇੱਦਾਂ ਫੀਲਿੰਗਾਂ ਜਿਹੀਆਂ ਦਿਖਾਉਂਦੀ ਰਹਿੰਦੀ ਹੈ? ਉਹ ਮੈਨੂੰ ਕਹਿਣ ਲੱਗੀ ਕਿ ਮੈਂ ਕਿਸੇ ਮੁੰਡੇ ਨੂੰ ਪਿਆਰ ਨਹੀਂ ਕਰਦੀ, ਤੇਰੇ ਤੋਂ ਅੱਜ ਤੱਕ ਕੋਈ ਗੱਲ ਨਹੀਂ ਲੁਕੋਈ, ਤੂੰ ਮੇਰੀ ਬੈਸਟ ਫਰੈਂਡ ਹੈ, ਮੈਂ ਤੈਨੂੰ ਪਿਆਰ ਕਰਦੀ ਹਾਂ। ਸੱਚੀ ਤੂੰ ਮੈਨੂੰ ਬਹੁਤ ਸੋਹਣੀ ਲੱਗਦੀ ਹੈ, ਤੇਰਾ ਗੁੰਦਵਾ ਸਰੀਰ, ਗੋਰਾ ਰੰਗ, ਸਿਲਕੀ ਸਵਾਲ, ਮੇਰਾ ਦਿਲ ਕਰਦਾ ਹੈ ਮੈਂ ਤੈਨੂੰ ਘੁੱਟ ਕੇ ਜੱਫੀ ਪਾਵਾਂ। ਇੱਕ ਦਿਨ ਉਹ ਮੈਨੂੰ ਕਹਿਣ ਲੱਗੀ ਕਿ ਮੇਰੇ ਨਾਲ ਲਿਪ ਕਿਸ ਕਰ। ਮੈਂ ਉਹਨੂੰ ਕਿਹਾ ਕਿ ਸੁਮਨ, ਕਿੱਦਾਂ ਦੀਆਂ ਗੱਲਾਂ ਕਰਦੀ ਹੈ, ਮੈਂ ਤੇਰੇ ਨਾਲ ਲਿਪ ਕਿਸ ਕਿੱਦਾਂ ਕਰਾਂ? ਤੂੰ ਪਾਗਲ ਹੈ? ਤੂੰ ਮੇਰਾ ਮੂੰਹ ਚੁੰਮ ਲੈ, ਮੇਰੇ ਹੱਥਾਂ ਨੂੰ ਚੁੰਮ ਲੈ, ਮੈਂ ਤੇਰੇ ਨਾਲ ਲਿਪ ਕਿਸ ਕਰਦੀ ਚੰਗੀ ਲੱਗਦੀ ਹਾਂ? ਇਹ ਤਾਂ ਇੱਕ ਹਸਬੈਂਡ ਵਾਈਫ ਜਾਂ ਬੁਆਏਫਰੈਂਡ ਤੇ ਕੁੜੀ ਵਿੱਚ ਹੀ ਹੁੰਦਾ ਹੈ। ਆਪਾਂ ਦੋਵੇਂ ਕੁੜੀਆਂ ਲਿਪ ਕਿਸ ਕਰਦੀਆਂ ਚੰਗੀਆਂ ਲੱਗਦੀਆਂ। ਪਰ ਸੁਮਨ ਮੈਨੂੰ ਕਹਿਣ ਲੱਗੀ ਕਿ ਨਹੀਂ ਚੰਗਾ ਲੱਗਦਾ, ਸਭ ਕੁਝ ਵਧੀਆ ਲੱਗਦਾ। ਜਿਹਨੂੰ ਆਪਾਂ ਦਿਲੋਂ ਪਿਆਰ ਕਰਦੇ ਹੋਈਏ ਉਹਦੇ ਨਾਲ ਸਭ ਕੁਝ ਚੰਗਾ ਲੱਗਦਾ। ਮੈਂ ਉਹਨੂੰ ਕਿਹਾ ਕਿ ਤੂੰ ਕੁੜੀ ਆ ਜਾਂ ਫਿਰ ਮੁੰਡਾ? ਉਹ ਕਹਿਣ ਲੱਗੀ, ਹੁਣ ਮੈਂ ਤੈਨੂੰ ਆਪਣੇ ਕੱਪੜੇ ਲਾਹ ਕੇ ਦਿਖਾਵਾਂ ਕਿ ਮੈਂ ਕੁੜੀ ਆਂ ਜਾਂ ਮੁੰਡਾ? ਤੈਨੂੰ ਵੀ ਪਤਾ ਹੈ ਕਿ ਮੈਂ ਕੁੜੀ ਆਂ, ਪਰ ਮੈਨੂੰ ਤੇਰੇ ਤੇ ਪਿਆਰ ਹੀ ਬਹੁਤ ਆਉਂਦਾ ਹੈ। ਮੈਂ ਉਹਦੀਆਂ ਗੱਲਾਂ ਤੋਂ ਹੈਰਾਨ ਹੁੰਦੀ ਸੀ। ਇੱਕ ਦਿਨ ਮੈਂ ਸੋਚੀ ਜਾਂਦੀ ਸੀ ਕਿ ਸੁਮਨ ਮੈਨੂੰ ਸੱਚੀ ਪਿਆਰ ਕਰਦੀ, ਕਿਉਂ ਮੇਰੇ ਨਾਲ ਮੁੰਡਿਆਂ ਵਾਲੀਆਂ ਫੀਲਿੰਗਾਂ ਲੈਂਦੀ ਹੈ? ਮੈਨੂੰ ਕੁਝ ਵੀ ਸਮਝ ਨਹੀਂ ਆਉਂਦੀ ਸੀ, ਨਾ ਹੀ ਮੈਂ ਸੁਮਨ ਨੂੰ ਕੋਈ ਜ਼ੋਰ ਪਾ ਕੇ ਪੁੱਛ ਸਕਦੀ ਸੀ ਕਿ ਤੂੰ ਇੱਦਾਂ ਕਿਉਂ ਕਰਦੀ? ਉਹ ਮੇਰੀ ਬੈਸਟ ਫਰੈਂਡ ਸੀ, ਮੈਨ ਮੈਨੂੰ ਵੀ ਉਹਦੇ ਨਾਲ ਪਿਆਰ ਸੀ, ਮੈਂ ਵੀ ਉਹਦੇ ਨਾਲ ਹਰ ਥਾਂ 'ਤੇ ਖੜ੍ਹਦੀ ਸੀ ਅਤੇ ਉਹਨੂੰ ਵੀ ਮੇਰੇ ਨਾਲ ਪਿਆਰ ਸੀ। ਪਰ ਉਹਦੀਆਂ ਇਹ ਅਜੀਬ ਜਿਹੀਆਂ ਹਰਕਤਾਂ ਤੋਂ ਪਰੇਸ਼ਾਨੀ ਹੋਣ ਲੱਗੀ ਸੀ। ਹਰ ਵੇਲੇ ਕਲਾਸ ਵਿੱਚ ਵੀ ਮੇਰੇ ਨਾਲ ਬਸ ਇੱਦਾਂ ਹੀ ਮੋਢੇ ਉੱਪਰ ਦੀ ਜੱਫੀ ਪਾ ਕੇ ਬੈਠੀ ਹੁੰਦੀ ਸੀ ਤੇ ਕਦੀ ਮੇਰੀ ਛਾਤੀ 'ਤੇ ਹੱਥ ਰੱਖ ਕੇ ਘੁੱਟਦੀ ਰਹਿੰਦੀ ਹੁੰਦੀ ਸੀ। ਬੇਸ਼ੱਕ ਮੈਂ ਚੁੰਨੀ ਲਈ ਹੁੰਦੀ ਸੀ, ਪਰ ਫਿਰ ਵੀ ਇੱਦਾਂ ਕਰਦੀ ਸੀ। ਕਲਾਸ ਵਿੱਚ ਸਾਰੇ ਇੱਦਾਂ ਕਹਿੰਦੇ ਹੁੰਦੇ ਸੀ ਕਿ ਇਹ ਪੱਕੀਆਂ ਸਹੇਲੀਆਂ ਤੇ ਇਹਨਾਂ ਦੀ ਜੋੜੀ ਨੂੰ ਤਾਂ ਕੋਈ ਤੋੜ ਨਹੀਂ ਸਕਦਾ, ਇਹ ਇੱਕ ਦੂਜੀ ਬਿਨਾਂ ਸਾਹ ਵੀ ਨਹੀਂ ਲੈਂਦੀਆਂ। ਪਰ ਇਸ ਗੱਲ ਦਾ ਕਿਸੇ ਨੂੰ ਇਹ ਨਹੀਂ ਪਤਾ ਸੀ ਕਿ ਸੁਮਨ ਮੇਰੇ ਨਾਲ ਇਹੋ ਜਿਹੀਆਂ ਹਰਕਤਾਂ ਕਰਦੀ ਸੀ। ਉਹ ਤਾਂ ਮੈਨੂੰ ਜਿਵੇਂ ਆਪਣੀ ਵਹੁਟੀ ਸਮਝਦੀ ਸੀ। ਉਹਦੇ ਵਿੱਚ ਮੁੰਡਿਆਂ ਵਾਲੀਆਂ ਫੀਲਿੰਗਾਂ ਇੰਨੀਆਂ ਜ਼ਿਆਦਾ ਸੀ ਕਿ ਮੈਂ ਤਾਂ ਹੈਰਾਨ ਸੀ। ਉਹ ਮੈਨੂੰ ਕਹਿੰਦੀ ਹੁੰਦੀ ਸੀ ਕਿ ਸੰਦੀਪ, ਮੇਰਾ ਬੜਾ ਦਿਲ ਕਰਦਾ ਹੈ ਕਿ ਮੈਂ ਤੇਰੇ ਕਿਸੇ ਨਾਲ ਸੈਕਸ ਕਰਾਂ, ਪਤਾ ਨਹੀਂ ਕਿਉਂ ਤੇਰੇ ਨਾਲੋਂ ਦੂਰ ਹੋਣ ਨੂੰ ਦਿਲ ਨਹੀਂ ਕਰਦਾ, ਨਾ ਹੀ ਕੋਈ ਮੁੰਡਾ ਮੈਨੂੰ ਪਸੰਦ ਹੈ, ਇਸ ਲਈ ਪਲੀਜ਼ ਤੂੰ ਮੈਨੂੰ ਫੀਲਿੰਗ ਜਿਹੀ ਪੂਰੀ ਕਰ ਲੈਣ ਦਿਆ ਕਰ, ਕਿਉਂਕਿ ਤੂੰ ਮੈਨੂੰ ਵਧੀਆ ਲੱਗਦੀ ਹੈ। ਮੈਂ ਤੇਰੇ ਤੇ ਆਪਣੀਆਂ ਫੀਲਿੰਗਾਂ ਜਿਹੀਆਂ ਪੂਰੀਆਂ ਕਰਕੇ ਸੁੱਖ ਦਾ ਸਾਹ ਜਿਹਾ ਲੈਂਦੀ ਹਾਂ। ਮੈਨੂੰ ਚੈਨ ਆਉਂਦੀ ਹੈ। ਇੱਕ ਦਿਨ ਮੈਨੂੰ ਕਹਿੰਦੀ ਕਿ ਚੱਲ ਆਪਾਂ ਕਿਸੇ ਵਧੀਆ ਰੈਸਟੋਰੈਂਟ ਵਿੱਚ ਚੱਲੀਏ, ਕੁਝ ਖਾ ਪੀ ਕੇ ਆਈਏ। ਮੈਂ ਵੀ ਉਹਦੇ ਨਾਲ ਤਿਆਰ ਹੋ ਗਈ। ਮੈਂ ਉਹਦੇ ਨਾਲ ਸ਼ਹਿਰ ਦੇ ਮਹਿੰਗੇ ਰੈਸਟੋਰੈਂਟ ਵਿੱਚ ਚਲੀ ਗਈ। ਪੈਸਿਆਂ ਦੀ ਕੋਈ ਕਮੀ ਨਹੀਂ ਸੀ, ਖਾਣ ਪੀਣ ਨੂੰ ਬਹੁਤ ਵਧੀਆ ਚੀਜ਼ਾਂ ਸੀ। ਅਸੀਂ ਉੱਥੇ ਵਧੀਆ ਆਈਸਕ੍ਰੀਮ ਤੇ ਹੋਰ ਵੀ ਵਧੀਆ ਚੀਜ਼ਾਂ ਲੈ ਕੇ ਖਾਧੀਆਂ। ਸੁਮਨ ਨੂੰ ਬਹੁਤ ਖੁਸ਼ੀ ਹੋਈ ਸੀ ਕਿ ਮੈਂ ਉਹਦੇ ਨਾਲ ਇੱਦਾਂ ਘੁੰਮਦੀ ਫਿਰਦੀ ਹਾਂ। ਮੇਰੇ ਨਾਲ ਫੋਟੋਆਂ ਖਿੱਚੀ ਜਾਂਦੀ ਸੀ, ਕਦੇ ਮੇਰੇ ਗੱਲ੍ਹ 'ਤੇ ਕਿਸ ਕਰਦੀ ਫੋਟੋ ਖਿੱਚਦੀ ਤੇ ਕਦੇ ਮੈਨੂੰ ਜੱਫੀ ਪਾਉਂਦੀ ਫੋਟੋ ਖਿੱਚਦੀ ਸੀ। ਮੈਂ ਵੀ ਉਹਨੂੰ ਪਿਆਰ ਜਿਹਾ ਕਰਦੀ ਸੀ, ਮੌਜ ਮਸਤੀ ਜਿਹੀ ਸੀ ਅਸੀਂ ਕਰਦੀਆਂ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਉਹਦੀ ਫੀਲਿੰਗਾਂ ਇੱਦਾਂ ਦੀਆਂ ਕਿਉਂ ਆ। ਫਿਰ ਮੈਨੂੰ ਕਹਿਣ ਲੱਗੀ ਕਿ ਮੇਰਾ ਦਿਲ ਕਰਦਾ ਹੈ ਕਿ ਮੈਂ ਘੜੀ ਆਰਾਮ ਕਰ ਆਰਾਮ ਕਰਾਂ। ਇਸ ਲਈ ਉਹਨੇ ਉਸੇ ਰੈਸਟੋਰੈਂਟ ਦੇ ਵਿੱਚ ਇੱਕ ਰੂਮ ਬੁੱਕ ਕਰਾ ਲਿਆ। ਮੈਨੂੰ ਵੀ ਉੱਥੇ ਲੈ ਕੇ ਚਲੀ ਗਈ। ਕਮਰੇ ਵਿੱਚ ਜਾ ਕੇ ਉਹਨੇ ਆਪਣੇ ਬੈਗ ਇੱਕ ਸਾਈਡ 'ਤੇ ਰੱਖਿਆ ਤੇ ਮੈਨੂੰ ਕਹਿਣ ਲੱਗੀ, ਚੱਲ ਕਿੰਨਾ ਸੋਹਣਾ ਬੈੱਡ ਆ, ਆਪਾਂ ਲੰਮੇ ਪੈ ਜਾਈਏ, ਘੜੀ ਆਰਾਮ ਕਰਕੇ ਫਿਰ ਘਰੇ ਜਾਵਾਂਗੇ। ਸਕੂਲ ਜਾ ਜਾ ਕੇ ਤਾਂ ਮੇਰਾ ਮਨ ਅੱਕ ਗਿਆ ਹੈ। ਮੇਰਾ ਦਿਲ ਕਰਦਾ ਸੀ ਕਿ ਅੱਜ ਮੈਂ ਘੁੰਮ ਫਿਰ ਕੇ ਆਵਾਂ। ਜੇ ਤੂੰ ਮੈਨੂੰ ਮਨ੍ਹਾ ਕਰਦੀ ਤਾਂ ਮੈਨੂੰ ਬਹੁਤ ਬੁਰਾ ਲੱਗਣਾ ਸੀ, ਇਸ ਲਈ ਚੰਗਾ ਹੋਇਆ ਤੂੰ ਮੈਨੂੰ ਹਾਂ ਕਰ ਦਿੱਤੀ। ਮੈਨੂੰ ਬਹੁਤ ਵਧੀਆ ਲੱਗਦਾ ਪਿਆ ਤੇਰੇ ਨਾਲ ਘੁੰਮ ਕੇ। ਮੈਂ ਵੀ ਉਹਦੇ ਨਾਲ ਬੈੱਡ 'ਤੇ ਲੰਮੀ ਪੈ ਗਈ ਤੇ ਮੈਨੂੰ ਕਹਿਣ ਲੱਗੀ, ਸੁਮਨ ਪਲੀਜ਼ ਅੱਜ ਮੇਰੇ ਨਾਲ ਲਿਪ ਕਿਸ ਕਰ, ਮੇਰਾ ਬਹੁਤ ਦਿਲ ਕਰਦਾ ਲਿਪ ਕਿਸ ਕਰਨ ਨੂੰ। ਜੇ ਤੂੰ ਅੱਜ ਮੇਰੀ ਰੀਝ ਪੂਰੀ ਕਰ ਦੇਈਂ ਤਾਂ ਸੱਚੀ ਮੈਂ ਤੇਰੇ ਲਈ ਆਪਣੀ ਜਾਨ ਵੀ ਦੇ ਦੇਵਾਂਗੀ। ਮੈਂ ਉਸਨੂੰ ਕਿਹਾ ਕਿ ਤੂੰ ਸ਼ਰਮ ਕਰ, ਮੈਂ ਕੋਈ ਮੁੰਡਾ ਨਹੀਂ ਆ ਜੋ ਤੂੰ ਮੇਰੇ ਨਾਲ ਇੱਦਾਂ ਦੀਆਂ ਗੱਲਾਂ ਕਰਦੀ ਆ, ਜਾਂ ਤੂੰ ਮੁੰਡਾ ਤੇ ਮੇਰੇ ਨਾਲ ਇੱਦਾਂ ਦੀਆਂ ਫੀਲਿੰਗਾਂ ਲੈਂਦੀ। ਮੈਂ ਤੈਨੂੰ ਪਹਿਲਾਂ ਵੀ ਕਈ ਵਾਰ ਕਿਹਾ ਕਿ ਇਹੋ ਜਿਹੀਆਂ ਫੀਲਿੰਗਾਂ ਨਹੀਂ ਲਈਦੀਆਂ। ਉਹ ਮੈਨੂੰ ਜ਼ਬਰਦਸਤੀ ਆਪਣੇ ਵੱਲ ਕਰਕੇ ਘੁੱਟ ਕੇ ਜੱਫੀ ਪਾਈ ਜਾਵੇ ਤੇ ਮੇਰੇ ਉੱਤੇ ਇੱਕ ਲੱਤ ਰੱਖ ਕੇ ਮੈਨੂੰ ਘੁੱਟੀ ਹੀ ਜਾਂਦੀ ਸੀ। ਕਹਿਣ ਲੱਗੀ ਕਿ ਮੇਰਾ ਦਿਲ ਕਰਦਾ ਕਿ ਮੈਂ ਸੱਚੀ ਕਰਾਂ, ਮੇਰਾ ਬਹੁਤ ਦਿਲ ਕਰਦਾ ਹੈ ਕਿ ਮੈਂ ਕਿਸੇ ਮੁੰਡੇ ਨੂੰ ਮਿਲਾਂ, ਪਤਾ ਨਹੀਂ ਕਿਉਂ ਮੇਰਾ ਤਾਂ ਬਹੁਤ ਹੀ ਦਿਲ ਕਰਦਾ ਹੈ। ਮੈਂ ਉਹਨੂੰ ਧੱਕਾ ਜਿਹਾ ਦਿੱਤਾ ਤੇ ਕਿਹਾ, ਸ਼ਰਮ ਕਿਉਂ ਨਹੀਂ ਆਉਂਦੀ ਤੈਨੂੰ, ਇਹੋ ਜਿਹੀਆਂ ਗੱਲਾਂ ਕਰਦੀ ਰਹਿੰਦੀ ਆ। ਉਹ ਮੈਨੂੰ ਕਹਿਣ ਲੱਗੀ ਕਿ ਕੀ ਕਰਾਂ, ਪਤਾ ਨਹੀਂ ਕਿਉਂ ਮੈਨੂੰ ਇੰਨੀਆਂ ਫੀਲਿੰਗਾਂ ਆਉਂਦੀਆਂ। ਉਹਨੇ ਮੈਨੂੰ ਘੁੱਟ ਕੇ ਜੱਫੀ ਪਾਈ ਤੇ ਧੱਕੇ ਨਾਲ ਮੈਨੂੰ ਲਿਪ ਕਿਸ ਕਰਨ ਲੱਗੀ। ਮੈਨੂੰ ਬੜਾ ਅਜੀਬ ਜਿਹਾ ਲੱਗਦਾ ਸੀ ਕਿ ਉਹ ਮੇਰੇ ਨਾਲ ਲਿਪ ਕਿਸ ਕਰੀ ਜਾਂਦੀ ਸੀ, ਕਦੀ ਮੇਰੇ ਮੂੰਹ ਨੂੰ ਚੁੰਮਦੀ ਸੀ ਤੇ ਕਦੀ ਮੇਰੀ ਧੌਣ 'ਤੇ ਕਿਸ ਕਰਦੀ ਸੀ। ਉਹਦੀ ਇਹ ਫੀਲਿੰਗ ਦੇਖ ਕੇ ਮੈਨੂੰ ਵੀ ਇਹੀ ਫੀਲਿੰਗ ਆਈ, ਮੈਨੂੰ ਕਦੀ ਵੀ ਨਹੀਂ ਆਈ ਸੀ ਜਿਹੜੀ ਫੀਲਿੰਗ ਅੱਜ ਆਈ ਸੀ। ਮੈਂ ਉਹਨੂੰ ਕਿਹਾ ਕਿ ਇਹ ਤੂੰ ਕੀ ਕਰਦੀ ਐ? ਤਾਂ ਕਹਿਣ ਲੱਗੀ, ਤੈਨੂੰ ਵੀ ਜ਼ਰੂਰ ਕੁਝ ਹੁੰਦਾ ਹੋਵੇਗਾ। ਮੇਰਾ ਵੀ ਦਿਲ ਜਿਹਾ ਕਰਨ ਲੱਗ ਪਿਆ ਸੀ। ਮੈਂ ਉਹਨੂੰ ਦੱਸਿਆ ਕਿ ਹਾਂ, ਮੈਨੂੰ ਵੀ ਇਹੋ ਜਿਹੀ ਆਉਣ ਲੱਗ ਪ ਲੱਗ ਪਈ ਹੈ, ਪਰ ਤੇਰੇ ਨਾਲ ਅੱਜ ਮੈਨੂੰ ਫੀਲਿੰਗ ਜਿਹੀ ਆ ਰਹੀ ਹੈ। ਸੁਮਨ ਮੇਰੇ ਬਸ ਛਾਤੀ ਨੂੰ ਘੁੱਟ ਰਹੀ ਸੀ ਤੇ ਮੈਨੂੰ ਉਹੀ ਵਾਲੀ ਫੀਲਿੰਗ ਆਉਂਦੀ ਸੀ। ਉਹ ਮੈਨੂੰ ਕਹਿਣ ਲੱਗੀ, ਦੇਖਿਆ, ਤੈਨੂੰ ਵੀ ਇਹ ਵਾਲੀ ਫੀਲਿੰਗ ਆਉਣ ਲੱਗ ਪਈ ਨਾ, ਤੇਰਾ ਵੀ ਦਿਲ ਕਰਦਾ ਹੋਊਗਾ ਕੁਝ ਕਰਨ ਨੂੰ। ਮੈਂ ਕਿਹਾ, ਹਾਂ। ਕਾਫੀ ਦੇਰ ਤੱਕ ਉਹ ਮੇਰੇ ਨਾਲ ਇੱਦਾਂ ਹੀ ਜੱਫੀ ਪਾ ਕੇ ਅਜੀਬ ਜਿਹੀਆਂ ਹਰਕਤਾਂ ਕਰਦੀ ਰਹੀ ਤੇ ਫਿਰ ਥੋੜ੍ਹੀ ਦੇਰ ਬਾਅਦ ਆਪਣਾ ਸਰੀਰ ਢਿੱਲਾ ਛੱਡ ਕੇ ਪੈ ਗਈ। ਮੈਂ ਉਹਨੂੰ ਕਿਹਾ, ਕੀ ਹੋਇਆ? ਤਾਂ ਕਹਿਣ ਲੱਗੀ, ਕੁਝ ਨਹੀਂ, ਮੇਰੀ ਫੀਲਿੰਗ ਹੁਣ ਖਤਮ ਹੋ ਗਈ ਹੈ। ਮੈਂ ਕਿਹਾ ਕਿ ਤੈਨੂੰ ਇਹ ਫੀਲਿੰਗ ਕਿੱਦਾਂ ਆਉਣ ਲੱਗ ਪਈ, ਮੈਨੂੰ ਵੀ ਦੱਸ। ਉਹ ਮੈਨੂੰ ਕਹਿੰਦੀ ਕਿ ਮੈਂ ਫੋਨ 'ਤੇ ਵੀਡੀਓ ਦੇਖਦੀ ਸੀ ਤਾਂ ਅਚਾਨਕ ਮੇਰੇ ਸਾਹਮਣੇ ਇੱਕ ਇੱਦਾਂ ਦੀ ਵੀਡੀਓ ਆਈ ਜਿਹਦੇ 'ਤੇ ਇੱਕ ਹਿੰਦੀ ਰੋਮਾਂਟਿਕ ਜਿਹਾ ਗਾਣਾ ਲੱਗਿਆ ਹੋਇਆ ਸੀ ਤੇ ਮੈਂ ਉਹ ਵੀਡੀਓ ਦੇਖਣ ਲੱਗ ਪਈ। ਤੇ ਉਸ ਤੋਂ ਬਾਅਦ ਉਹ ਵੀਡੀਓ ਦਿਓਰ ਭਰਜਾਈ ਦੀ ਸੀ। ਉਹ ਦੋਵੇਂ ਉਸ ਵੀਡੀਓ ਵਿੱਚ ਬਹੁਤ ਰੋਮਾਂਸ ਕਰਦੇ ਸੀ। ਉਹਨਾਂ ਵੱਲ ਦੇਖ ਕੇ ਮੈਨੂੰ ਵੀ ਇਹੋ ਜਿਹੀ ਫੀਲਿੰਗ ਆਉਣ ਲੱਗ ਪਈ। ਪਰ ਮੇਰੇ ਕੋਲ ਕੋਈ ਬੁਆਏਫਰੈਂਡ ਵੀ ਨਹੀਂ ਸੀ। ਮੈਂ ਰੋਜ਼ ਹੁਣ ਰੋਮਾਂਟਿਕ ਵੀਡੀਓ ਦੇਖਦੀ ਹਾਂ ਤੇ ਤੇਰੇ ਨਾਲ ਆਪਣੀ ਫੀਲਿੰਗ ਜਿਹੀ ਬੁਝਾ ਲੈਂਦੀ ਹਾਂ। ਮੈਂ ਉਹਨੂੰ ਕਿਹਾ ਕਿ ਇੱਦਾਂ ਨਹੀਂ ਕਰੀਦਾ। ਮੈਨੂੰ ਵੀ ਉਹੀ ਫੀਲਿੰਗ ਜਿਹੀ ਆਉਣ ਲੱਗ ਪਈ। ਪਤਾ ਨਹੀਂ ਕਿਉਂ ਸੁਮਨ ਦੇ ਨਾਲ ਨਾਲ ਮੇਰੇ ਦਿਲ ਵਿੱਚ ਵੀ ਇੱਕ ਅਲੱਗ ਵਿਸ਼ਵਾਸ ਜਿਹਾ ਬਣ ਗਿਆ। ਮੇਰਾ ਵੀ ਦਿਲ ਕਰਦਾ ਸੀ ਵੀ ਮੈਂ ਵੀ ਕੁਝ ਕਰਾਂ, ਮੇਰਾ ਵੀ ਦਿਲ ਕਰੇ ਕਿ ਮੈਂ ਕਿਸੇ ਨਾਲ ਆਪਣੀ ਪਿਆਸ ਜਿਹੀ ਬੁਝਾ ਲਵਾਂ। ਮੈਂ ਸੁਮਨ ਨੂੰ ਕਿਹਾ ਕਿ ਸੁਮਨ ਮੇਰੇ ਨਾਲ ਵੀ ਤੇਰੇ ਵਰਗੀ ਹੀ ਹੋਣ ਲੱਗ ਪਈ ਹੈ। ਮੈਨੂੰ ਵੀ ਹੁਣ ਇਸ ਤਰ੍ਹਾਂ ਲੱਗਦਾ ਹੈ, ਪਰ ਮੈਨੂੰ ਆਪਣੀ ਪਿਆਸ ਬੁਝਾਉਣ ਲਈ ਕੁਝ ਵੀ ਨਹੀਂ ਲੱਭਦਾ। ਤਾਂ ਆਖਰ ਮੈਂ ਸਰੀਰ ਢਿੱਲਾ ਪੈ ਕੇ ਪੈ ਗਈ। ਉਹ ਮੈਨੂੰ ਕਹਿਣ ਲੱਗੀ, ਕਿਉਂ ਨਾ ਆਪਾਂ ਕਿਸੇ ਮੁੰਡੇ ਨਾਲ ਫਰੈਂਡਸ਼ਿਪ ਕਰ ਲਈਏ। ਇੱਦਾਂ ਹੀ ਅਸੀਂ ਸਲਾਹ ਕੀਤੀ ਤੇ ਇੱਕ ਮੁੰਡੇ ਨਾਲ ਫਰੈਂਡਸ਼ਿਪ ਕਰ ਲਈ। ਅਸੀਂ ਦੋਵੇਂ ਉਹਦੇ ਨਾਲ ਘੁੰਮਣ ਜਾਂਦੀਆਂ ਤੇ ਹੌਲੀ-ਹੌਲੀ ਅਸੀਂ ਉਹਨੂੰ ਆਪਣੇ ਜਾਲ ਵਿੱਚ ਫਸਾ ਲਿਆ। ਅਸੀਂ ਉਹਨੂੰ ਵਧੀਆ ਰੂਮ ਵਿੱਚ ਲੈ ਕੇ ਜਾਂਦੀਆਂ ਤੇ ਉੱਥੇ ਉਹਦੇ ਨਾਲ ਆਪਣੀ ਪਿਆਸ ਬੁਝਾ ਲੈਂਦੀਆਂ ਸੀ। ਉਹ ਵੀ ਹਵਸ ਦਾ ਭਰਿਆ ਹੋਇਆ ਸੀ ਤੇ ਅਸੀਂ ਵੀ ਸੋਹਣੀਆਂ ਸੀ, ਉਹ ਵੀ ਸੋਹਣਾ ਸੀ। ਸਾਡੇ ਨਾਲ ਆਪਣੀ ਹਵਸ ਮਿਟਾਉਂਦਾ ਸੀ ਤੇ ਅਸੀਂ ਵੀ ਆਪਣੀ ਪਿਆਸ ਉਹਦੇ ਨਾਲ ਮਿਟਾਉਂਦੀਆਂ ਸੀ। ਪਤਾ ਨਹੀਂ ਕਿਉਂ ਸੁਮਨ ਦੀ ਹਰਕਤਾਂ ਨੇ ਮੈਨੂੰ ਵੀ ਇੱਦਾਂ ਦਾ ਹੀ ਬਣਾ ਦਿੱਤਾ ਸੀ, ਪਰ ਮੇਰੀਆਂ ਫੀਲਿੰਗ ਵੀ ਗੋਪੀ ਦੇ ਨਾਲ ਹੀ ਪੂਰੀ ਹੁੰਦੀ ਸੀ। ਅਸੀਂ ਗੋਪੀ ਦੇ ਨਾਲ ਜਦੋਂ ਮਰਜ਼ੀ ਆਪਣੀ ਪਿਆਸ ਬੁਝਾ ਲੈਂਦੀਆਂ ਸੀ। ਉਹ ਮੈਨੂੰ ਸੁਮਨ ਨਾਲੋਂ ਜ਼ਿਆਦਾ ਪਿਆਰ ਕਰਦਾ ਸੀ, ਕਿਉਂਕਿ ਮੇਰਾ ਸਰੀਰ ਸੁਮਨ ਨਾਲੋਂ ਕਿਤੇ ਜ਼ਿਆਦਾ ਸੋਹਣਾ ਤੇ ਗੁੰਦਵਾਂ ਸੀ, ਪਰ ਸੁਮਨ ਵਿੱਚ ਬਹੁਤ ਫੀਲਿੰਗ ਸੀ ਤੇ ਮੇਰੇ ਵਿੱਚ ਫੀਲਿੰਗਾਂ ਇੰਨੀਆਂ ਜ਼ਿਆਦਾ ਨਹੀਂ ਸੀ। ਇਸ ਲਈ ਉਹ ਕਹਿੰਦਾ ਸੀ ਕਿ ਮੈਨੂੰ ਸੁਮਨ ਦੇ ਨਾਲ ਬਹੁਤ ਮਜ਼ਾ ਆਉਂਦਾ ਹੈ। ਸੁਮਨ ਵੀ ਕਹਿੰਦੀ ਸੀ ਕਿ ਹੁਣ ਮੇਰੀ ਅਸਲੀ ਫੀਲਿੰਗ ਦਿਖਦੀ ਹੈ, ਹੁਣ ਮੈਨੂੰ ਬਹੁਤ ਹੀ ਮਜ਼ਾ ਆਉਂਦਾ ਹੈ। ਮੈਂ ਵੀ ਵਿਆਹ ਤੋਂ ਪਹਿਲਾਂ ਸਭ ਕੁਝ ਕਰ ਲਿਆ ਸੀ, ਪਤਾ ਨਹੀਂ ਗੋਪੀ ਦੇ ਨਾਲ ਕਿੰਨੀ ਵਾਰ ਆਪਣੀ ਪਿਆਸ ਬੁਝਾ ਲਈ ਸੀ। ਗੋਪੀ ਵੀ ਜਦੋਂ ਮਰਜ਼ੀ ਸਾਡੇ ਦੋਵਾਂ ਨਾਲ ਇਹ ਸਭ ਕੁਝ ਕਰ ਲੈਂਦਾ ਹੁੰਦਾ ਸੀ।
ਇੱਕ ਦਿਨ ਮੇਰੀ ਮੰਮੀ ਕਹਿਣ ਲੱਗੀ ਕਿ ਸੰਦੀਪ, ਤੇਰੇ ਲਈ ਅਸੀਂ ਵਧੀਆ ਰਿਸ਼ਤਾ ਦੇਖਿਆ। ਮੈਂ ਮੰਮੀ ਨੂੰ ਮਨਾ ਕਰ ਦਿੱਤਾ। ਮੈਂ ਕਿਹਾ, ਮੈਂ ਉੱਥੇ ਨਹੀਂ ਵਿਆਹ ਕਰਾਉਣਾ। ਮੈਂ ਗੋਪੀ ਨੂੰ ਕਿਹਾ ਕਿ ਤੂੰ ਮੇਰੇ ਨਾਲ ਵਿਆਹ ਕਰਵਾ ਲੈ। ਉਹ ਕਹਿਣ ਲੱਗਾ ਕਿ ਮੈਂ ਤੁਹਾਡੇ ਦੋਵਾਂ ਨਾਲ ਹੀ ਰਹਿੰਦਾ ਹਾਂ, ਮੈਂ ਤੇਰੇ ਨਾਲ ਵਿਆਹ ਕਿੱਦਾਂ ਕਰਵਾ ਸਕਦਾ ਹਾਂ? ਮੈਂ ਉਹਨੂੰ ਕਿਹਾ ਕਿ ਮੇਰੇ ਘਰ ਦੇ ਕਿਤੇ ਵਿਆਹ ਕਰਨ ਨੂੰ ਫਿਰਦੇ ਹੈ, ਮੈਂ ਉੱਥੇ ਵਿਆਹ ਨਹੀਂ ਕਰਵਾਉਣਾ, ਇਸ ਲਈ ਤੂੰ ਮੇਰੇ ਨਾਲ ਵਿਆਹ ਕਰਵਾ ਲੈ, ਫਿਰ ਬਾਅਦ ਵਿੱਚ ਭਾਵੇਂ ਮੈਨੂੰ ਛੱਡ ਦੇ। ਮੇਰੀ ਗੱਲ ਸੁਣ ਕੇ ਗੋਪੀ ਕਹਿਣ ਲੱਗਾ ਕਿ ਆਪਾਂ ਸੁਮਨ ਦੇ ਨਾਲ ਵੀ ਸਲਾਹ ਕਰ ਲਈਏ। ਅਸੀਂ ਤਿੰਨਾਂ ਨੇ ਸਲਾਹ ਕੀਤੀ ਤਾਂ ਸੁਮਨ ਮੈਨੂੰ ਕਹਿਣ ਲੱਗੀ ਕਿ ਇਹਦੇ ਨਾਲ ਤਾਂ ਮੈਂ ਹੀ ਵਿਆਹ ਕਰਾਉਣਾ ਹੈ, ਆਪਾਂ ਦੋਵੇਂ ਵਿਆਹ ਨਹੀਂ ਕਰਵਾ ਸਕਦੀਆਂ। ਗੋਪੀ ਕਹਿਣ ਲੱਗਾ, ਹੁਣ ਇਹ ਤੁਹਾਡੇ ਤੇ ਡਿਪੈਂਡ ਹੈ, ਤੁਸੀਂ ਜੋ ਕਹੋਗੀਆਂ ਮੈਂ ਉਹੀ ਕਰਾਂਗਾ। ਉਹ ਵੀ ਸਾਡੇ ਕਹਿਣੇ ਕਾਰ ਵਿੱਚ ਸੀ, ਸਾਡੇ ਨਾਲ ਸਲਾਹ ਕਰਦਾ ਸੀ, ਕਿਉਂਕਿ ਉਹਨੇ ਵੀ ਸਾਡੇ ਨਾਲ ਉਹ ਸਭ ਕੁਝ ਕੀਤਾ ਸੀ, ਇਸ ਲਈ ਸ਼ਾਇਦ ਸਾਡੀ ਦੋਸਤੀ ਬਹੁਤ ਵਧੀਆ ਬਣ ਗਈ ਸੀ। ਅਸੀਂ ਬੇਸ਼ੱਕ ਇਹੋ ਜਿਹੇ ਘਟੀਆ ਕੰਮ ਕਰਦੇ ਸੀ, ਪਰ ਸਾਡੇ ਵਿੱਚ ਪਿਆਰ ਵੀ ਬਹੁਤ ਸੀ। ਅਸੀਂ ਤਿੰਨੇ ਇੱਕ ਦੂਜੇ ਤੋਂ ਵੱਖ ਨਹੀਂ ਹੋਣਾ ਚਾਹੁੰਦੇ ਸੀ। ਗੋਪੀ ਕਹਿਣ ਲੱਗਾ ਕਿ ਮੈਂ ਪਹਿਲਾਂ ਤੇਰੇ ਨਾਲ ਵਿਆਹ ਕਰਵਾ ਲਵਾਂ, ਫਿਰ ਮੈਂ ਸੁਮਨ ਨਾਲ ਵਿਆਹ ਕਰਾ ਲੂੰਗਾ। ਇੱਦਾਂ ਹੀ ਤੁਸੀਂ ਦੋਵੇਂ ਮੇਰੀਆਂ ਘਰਵਾਲੀਆਂ ਵੀ ਹੋਵੋਗੀਆਂ ਤੇ ਆਪਣੀ ਦੋਸਤੀ ਵੀ ਇੱਦਾਂ ਹੀ ਰਹੂਗੀ ਤੇ ਨਾਲੇ ਤੁਸੀਂ ਦੋਵੇਂ ਸਹੇਲੀਆਂ ਆਪਸ ਵਿੱਚ ਨਾਰਾਜ਼ ਨਾ ਹੋਇਓ। ਉਹਦੀ ਇਹ ਗੱਲ ਸੁਣ ਕੇ ਅਸੀਂ ਬਹੁਤ ਹੀ ਖੁਸ਼ ਹੋਈਆਂ ਸੀ। ਅਸੀਂ ਮੰਨ ਗਈਆਂ ਸੀ। ਮੈਂ ਆਪਣੇ ਘਰਦਿਆਂ ਨੂੰ ਕਿਹਾ ਕਿ ਮੈਂ ਗੋਪੀ ਨਾਲ ਵਿਆਹ ਕਰਵਾ ਲਿਆ। ਜਦੋਂ ਮੇਰਾ ਵਿਆਹ ਹੋਇਆ ਤਾਂ ਸੁਮਨ ਵਿਆਹ ਕਰਾਉਣ ਲਈ ਕਹਿਣ ਲੱਗ ਪਈ। ਉਹ ਕਹਿੰਦੀ ਕਿ ਮੈਂ ਇਕੱਲੀ ਘਰੇ ਰਹਿੰਦੀ ਹਾਂ, ਤੁਸੀਂ ਦੋਵੇਂ ਇਕੱਠੇ ਰਹਿੰਦੇ ਹੋ, ਮੇਰੇ ਕੋਲੋਂ ਇਹ ਬਰਦਾਸ਼ਤ ਨਹੀਂ ਹੁੰਦਾ, ਮੈਂ ਵੀ ਤੁਹਾਡੇ ਨਾਲ ਹੀ ਰਹਿਣਾ। ਮੇਰੇ ਵਿਆਹ ਤੋਂ ਇੱਕ ਮਹੀਨੇ ਬਾਅਦ ਵੀ ਸੁਮਨ ਵੀ ਉਹਦੇ ਨਾਲ ਵਿਆਹ ਕਰਾਉਣ ਨੂੰ ਕਹਿੰਦੀ ਸੀ। ਅਸੀਂ ਆਪਣੇ ਵਾਅਦੇ ਦੇ ਮੁਤਾਬਕ ਉਹਦੇ ਨਾਲ ਵਿਆਹ ਕਰਾਉਣ ਲਈ ਮੰਨ ਗਏ। ਜਦੋਂ ਇਹ ਗੱਲ ਮੇਰੇ ਘਰਦਿਆਂ ਨੂੰ ਪਤਾ ਲੱਗੀ ਤਾਂ ਉਹਨਾਂ ਨੇ ਕਿਹਾ ਕਿ ਜੇ ਤੇਰੇ ਵਿੱਚ ਕੋਈ ਕਮੀ ਹੈ, ਫਿਰ ਤੇਰਾ ਘਰ ਵਾਲਾ ਤਾਂ ਹੀ ਤਾਂ ਦੂਜਾ ਵਿਆਹ ਕਰਵਾਵੇ, ਤੂੰ ਕਿਉਂ ਪਾਗਲ ਹੋ ਗਈ ਆਂ, ਆਪਣੀ ਸਹੇਲੀ ਦਾ ਵੀ ਉਹਦੇ ਨਾਲ ਵਿਆਹ ਕਰਾਉਣ ਲੱਗੀ ਆਂ। ਮੈਂ ਆਪਣੇ ਘਰਦਿਆਂ ਨੂੰ ਕੁਝ ਨਹੀਂ ਕਿਹਾ, ਬਸ ਇਹੀ ਕਿਹਾ ਕਿ ਅਸੀਂ ਤਿੰਨੇ ਸਹਿਮਤ ਹਾਂ, ਅਸੀਂ ਇੱਦਾਂ ਹੀ ਰਹਿਣਾ। ਮੇਰੇ ਘਰਦਿਆਂ ਨੂੰ ਇਹ ਗੱਲ ਚੰਗਾ ਨਹੀਂ ਸਮਝਿਆ ਤੇ ਮੈਨੂੰ ਮਿਲਣੋਂ ਹਟ ਗਏ ਤੇ ਕਹਿਣ ਲੱਗੇ ਕਿ ਤੂੰ ਹੀ ਆਪਣਾ ਘਰ ਵਾਲਿਆਂ ਦੇ ਸੌਂਕਣ ਲੈ ਕੇ ਸਾਡੇ ਘਰੇ ਨਹੀਂ ਵੜਨਾ, ਕਿਉਂਕਿ ਮੇਰੇ ਘਰ ਦੇ ਬੜੀ ਸ਼ਰਮ ਹਯਾ ਵਾਲੇ ਬੰਦੇ ਸੀ ਤੇ ਬਹੁਤ ਚੰਗੇ ਸੀ। ਮੈਂ ਇਹੋ ਜਿਹੀ ਕਰਤੂਤ ਕੀਤੀ ਸੀ ਕਿ ਉਹਨਾਂ ਨੂੰ ਵੀ ਮੈਂ ਚੰਗੀ ਲੱਗਣੋਂ ਹਟ ਗਈ।
ਮੇਰੇ ਕਹਿਣ ਤੇ ਉਹਨਾਂ ਨੇ ਗੋਪੀ ਦਾ ਵਿਆਹ ਕਰ ਦਿੱਤਾ। ਉਹਨਾਂ ਨੂੰ ਗੋਪੀ ਦਾ ਦੂਜਾ ਵਿਆਹ ਬਿਲਕੁਲ ਚੰਗਾ ਨਹੀਂ ਸੀ ਲੱਗਦਾ। ਉਹ ਕਹਿੰਦੇ ਸੀ ਕਿ ਜੇ ਤੂੰ ਆਪਣੀ ਸਹੇਲੀ ਦਾ ਵਿਆਹ ਗੋਪੀ ਨਾਲ ਕਰਾਉਣਾ ਹੈ ਤਾਂ ਤੂੰ ਵੀ ਸਾਡੇ ਘਰ ਬਿਲਕੁਲ ਨਹੀਂ ਵੜਨਾ। ਮੇਰੇ ਘਰ ਦੇ ਮੇਰੇ ਨਾਲ ਗੁੱਸੇ ਹੋ ਗਏ। ਮੇਰਾ ਆਪਣੇ ਘਰਦਿਆਂ ਨਾਲ ਵੀ ਬਹੁਤ ਪਿਆਰ ਸੀ ਤੇ ਸੁਮਨ ਦਾ ਵਿਆਹ ਵੀ ਗੋਪੀ ਨਾਲ ਹੋ ਗਿਆ। ਸਾਡੀ ਸਹਿਮਤੀ ਨਾਲ ਅਸੀਂ ਤਿੰਨੇ ਰਹਿੰਦੇ ਸੀ, ਪਰ ਫਿਰ ਵੀ ਮੇਰਾ ਆਪਣੇ ਘਰਦਿਆਂ ਨੂੰ ਮਿਲਣ ਲਈ ਬਹੁਤ ਦਿਲ ਕਰਦਾ ਸੀ। ਇਹ ਗੱਲ ਜਦੋਂ ਸੁਮਨ ਦੇ ਘਰਦਿਆਂ ਨੂੰ ਪਤਾ ਲੱਗੀ ਤਾਂ ਉਹ ਵੀ ਸੁਮਨ ਨੂੰ ਮਿਲਣੋਂ ਹਟ ਗਏ, ਕਿਉਂਕਿ ਮੇਰੀ ਮੰਮੀ ਤੇ ਸੁਮਨ ਦੀ ਮੰਮੀ ਆਪਸ ਵਿੱਚ ਗੱਲਾਂ ਕਰਦੀਆਂ ਹੁੰਦੀਆਂ ਸੀ। ਅਸੀਂ ਵੀ ਪੱਕੀਆਂ ਸਹੇਲੀਆਂ ਸੀ ਤੇ ਉਹਨਾਂ ਦਾ ਵੀ ਆਪਸ ਵਿੱਚ ਜਾਣ ਪਹਿਚਾਣ ਸੀ। ਇਸ ਲਈ ਦੋਨਾਂ ਪਰਿਵਾਰਾਂ ਨੇ ਸਾਨੂੰ ਮਿਲਣਾ ਮਿਲਾਉਣਾ ਛੱਡ ਦਿੱਤਾ। ਗੋਪੀ ਦਾ ਪਰਿਵਾਰ ਵੀ ਸਾਨੂੰ ਦੇਖ ਕੇ ਨੱਕ ਬੁੱਲ੍ਹ ਕੱਢਦਾ ਸੀ। ਉਹਨਾਂ ਨੂੰ ਵੀ ਅਸੀਂ ਚੰਗੀਆਂ ਨਹੀਂ ਲੱਗਦੀਆਂ ਸੀ। ਅਸੀਂ ਤਿੰਨੇ ਆਪਣੀ ਜ਼ਿੰਦਗੀ ਇੰਜੋਏ ਕਰਦੇ। ਹੌਲੀ-ਹੌਲੀ ਸਾਡੇ ਘਰ ਦਾ ਗੁਜ਼ਾਰਾ ਥੋੜ੍ਹਾ ਔਖਾ ਹੋਣ ਲੱਗ ਪਿਆ ਸੀ। ਅਸੀਂ ਤਿੰਨੇ ਆਪਸ ਵਿੱਚ ਬਹਿਸ ਕਰਨ ਲੱਗ ਪਏ ਸੀ, ਪਰ ਗੋਪੀ ਨੇ ਸਾਡੀ ਬਹਿਸ ਦੇਖ ਕੇ ਸਾਨੂੰ ਦੋਵਾਂ ਨੂੰ ਇੱਕ ਫੈਕਟਰੀ ਵਿੱਚ ਲਵਾ ਦਿੱਤਾ ਸੀ। ਉੱਥੇ ਸਾਨੂੰ ਮਹੀਨੇ ਦੇ ਕੁਝ ਪੈਸੇ ਮਿਲਦੇ ਸੀ ਤੇ ਉਹਨਾਂ ਪੈਸਿਆਂ ਦੇ ਨਾਲ ਘਰ ਦਾ ਗੁਜ਼ਾਰਾ ਵਧੀਆ ਹੋਣ ਲੱਗ ਪਿਆ ਸੀ। ਗੋਪੀ ਵੀ ਵਧੀਆ ਕੰਮ ਕਰਦਾ ਸੀ। ਹੌਲੀ-ਹੌਲੀ ਅਸੀਂ ਆਪਣੀ ਜ਼ਿੰਦਗੀ ਵਿੱਚ ਬੱਚੇ ਲੈਣ ਬਾਰੇ ਸੋਚਿਆ। ਅਸੀਂ ਦੋਵਾਂ ਨੇ ਇੱਕ-ਇੱਕ ਬੱਚੇ ਨੂੰ ਜਨਮ ਦਿੱਤਾ ਤੇ ਰੱਬ ਵੱਲੋਂ ਹੀ ਸਾਡੇ ਦੋਵਾਂ ਦੇ ਮੁੰਡੇ ਹੀ ਹੋਏ। ਅਸੀਂ ਆਪਣੇ ਬੱਚਿਆਂ ਨੂੰ ਦੇਖ ਕੇ ਬਹੁਤ ਖੁਸ਼ ਹੋਈਆਂ ਸੀ। ਮੈਂ ਰੱਬ ਦਾ ਸ਼ੁਕਰ ਕਰਦੀ ਸੀ ਕਿ ਰੱਬ ਨੇ ਸਾਨੂੰ ਮੁੰਡੇ ਦਿੱਤੇ, ਜੇ ਕੁੜੀਆਂ ਹੋ ਜਾਂਦੀਆਂ ਤਾਂ ਲੋਕਾਂ ਨੇ ਇਹੀ ਕਹਿਣਾ ਸੀ ਕਿ ਵੀ ਇਹ ਵੀ ਇਹਨਾਂ ਵਰਗੀਆਂ ਹੋਣਗੀਆਂ। ਵਾਕਿਆ ਅਸੀਂ ਤਾਂ ਚੰਗੀ ਕਰਤੂਤ ਤਾਂ ਨਹੀਂ ਕੀਤੀ ਸੀ, ਪਰ ਅਸੀਂ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦੇਣ ਬਾਰੇ ਸੋਚਿਆ, ਉਹਨਾਂ ਨੂੰ ਵਧੀਆ ਸਕੂਲ ਵਿੱਚ ਪੜ੍ਹਾਉਣ ਬਾਰੇ ਸੋਚਿਆ। ਸਾਡਾ ਸਰਕਲ ਵਧੀਆ ਚੱਲ ਪਿਆ ਸੀ। ਕਿਸੇ ਤਰ੍ਹਾਂ ਦੀ ਕੋਈ ਕਮੀ ਜਿਹੀ ਫੀਲ ਨਹੀਂ ਹੁੰਦੀ ਸੀ। ਜੇ ਕਮੀ ਫੀਲ ਹੁੰਦੀ ਸੀ ਤਾਂ ਉਹ ਮਾਪਿਆਂ ਦੀ ਸੀ ਤੇ ਸਹੁਰਿਆਂ ਦੀ, ਤੇ ਤਾਂ ਸਾਡੀ ਬਣਦੀ ਹੀ ਨਹੀਂ ਸੀ। ਇੱਦਾਂ ਹੀ ਸਾਡੀ ਜ਼ਿੰਦਗੀ ਲੰਘਣ ਲੱਗ ਪਈ। ਸਾਡੇ ਬੱਚੇ ਵੀ ਆਪਣੀ ਜ਼ਿੰਦਗੀ ਵਿੱਚ ਸੈੱਟ ਹੋ ਗਏ, ਪਰ ਸਾਡੇ ਮਾਂ-ਪਿਓ ਸਾਨੂੰ ਅੱਜ ਵੀ ਮਿਲਣ ਲਈ ਨਹੀਂ ਆਏ ਤੇ ਨਾ ਹੀ ਉਹਨਾਂ ਨੇ ਕਦੀ ਇਹ ਸੋਚਿਆ ਹੀ ਹੋਊਗਾ ਕਿ ਉਹਨਾਂ ਦੀਆਂ ਧੀਆਂ ਨੇ ਬੇਸ਼ੱਕ ਗਲਤੀ ਕੀਤੀ ਆ, ਪਰ ਆਪਣੇ ਬੱਚਿਆਂ ਨੂੰ ਮਿਲਣ ਬਾਰੇ ਇੱਕ ਵਾਰ ਵੀ ਨਹੀਂ ਸੋਚਿਆ। ਮੈਂ ਅੱਜ ਵੀ ਆਪਣੇ ਮਾਂ-ਪਿਓ ਨੂੰ ਮਿਲਣ ਲਈ ਤਰਸਦੀ ਹਾਂ। ਮੇਰਾ ਇੱਕ ਭਰਾ ਸੀ, ਉਹ ਵੀ ਮੇਰੀਆਂ ਇੱਦਾਂ ਦੀਆਂ ਭੈੜੀਆਂ ਹਰਕਤਾਂ ਕਰਕੇ ਮੇਰੇ ਤੋਂ ਛੁੱਟ ਗਿਆ, ਪਰ ਸੁਮਨ ਦੇ ਘਰ ਦੇ ਹੌਲੀ-ਹੌਲੀ ਉਹਨੂੰ ਮਿਲਣ ਲੱਗ ਪਏ ਸੀ। ਮੇਰੇ ਘਰਦਿਆਂ ਨੇ ਤਾਂ ਮੈਨੂੰ ਘਰੋਂ ਬੇਦਖਲ ਕਰ ਦਿੱਤਾ ਸੀ, ਮਿਲਣ ਮਿਲਾਉਣ ਦੀ ਤਾਂ ਗੱਲ ਦੂਰ ਹੀ ਸੀ। ਸੁਮਨ ਦੇ ਘਰ ਦੇ ਉਹਨੂੰ ਮਿਲਦੇ ਸੀ ਤੇ ਉਹਨਾਂ ਉਹਦੇ ਲਈ ਹਰ ਦਿਨ ਤਿਉਹਾਰ ਲੈ ਕੇ ਆਉਂਦੇ ਸੀ। ਮੈਨੂੰ ਉਦੋਂ ਆਪਣੇ ਪੇਕੇ ਯਾਦ ਆਉਂਦੇ ਸੀ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਕੀ ਕੁਝ ਕਰ ਬੈਠੀ ਸੀ। ਮੈਂ ਅੱਜ ਵੀ ਓਨੀ ਹੀ ਸੋਹਣੀ ਤੇ ਜਵਾਨ ਲੱਗਦੀ ਸੀ, ਪਰ ਮੇਰਾ ਮੁੰਡਾ ਮੈਨੂੰ ਕਹਿੰਦਾ ਹੈ ਕਿ ਮੰਮੀ, ਤੂੰ ਆਪਣੀ ਜ਼ਿੰਦਗੀ ਵਿੱਚ ਕਿਸੇ ਵੀ ਤਰ੍ਹਾਂ ਦੀ ਫਿਕਰ ਨਹੀਂ ਕਰਨੀ, ਕਿਉਂਕਿ ਉਹ ਇੱਕ ਕਾਬਲ ਬੱਚਾ ਬਣ ਗਿਆ ਸੀ। ਜਿਸ ਫੈਕਟਰੀ ਵਿੱਚ ਅਸੀਂ ਕੰਮ ਕਰਦੇ ਸੀ, ਉਸੇ ਫੈਕਟਰੀ ਦੇ ਵਿੱਚ ਉਹ ਮੈਨੇਜਰ ਬਣ ਗਿਆ ਸੀ ਤੇ ਉਹਦੀ ਤਨਖਾਹ ਬਹੁਤ ਹੀ ਜ਼ਿਆਦਾ ਵਧੀਆ ਸੀ। ਇਸ ਲਈ ਮੇਰੇ ਕੋਲ ਸਿਰਫ ਇੱਕ ਮਾਂ ਪਿਓ ਦੀ ਕਮੀ ਸੀ, ਜਿਹਨੂੰ ਮੈਂ ਹਾਲੇ ਤੱਕ ਤਰਸਦੀ ਹਾਂ, ਕਿਉਂਕਿ ਮੇਰੀਆਂ ਗਲਤੀਆਂ ਦੇ ਕਰਕੇ ਮੇਰੇ ਮਾਂ ਪਿਓ ਮੇਰੇ ਤੋਂ ਦੂਰ ਹੋ ਗਏ। ਮੈਂ ਅੱਜ ਵੀ ਉਹਨਾਂ ਨੂੰ ਆਪਣੇ ਦਿਲ ਵਿੱਚ ਰੱਖਿਆ ਹੈ ਤੇ ਉਹਨਾਂ ਨੂੰ ਮਿਲਣ ਦੀ ਚਾਹਤ ਵਿੱਚ ਉਹਨਾਂ ਦੇ ਰਾਹ ਵੇਖਦੀ ਰਹਿੰਦੀ ਹਾਂ। ਹਾਂਜੀ, ਇਹ ਇੱਕ ਭੈਣ ਵੱਲੋਂ ਦੱਸੀ ਹੋਈ ਉਸ ਦੀ ਹੱਡ ਬੀਤੀ ਸੀ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਪਲੀਜ਼ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ, ਤੇ ਜੇ ਕਿਸੇ ਨੇ ਆਪਣੀ ਕਹਾਣੀ ਇਸੇ ਤਰ੍ਹਾਂ ਪੋਸਟ ਕਰਾਉਣੀ ਹੋਵੇ ਤਾਂ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ।